ਸੋ ਦੱਸ ਦਈਏ ਕਿ ਸਰਬ ਨੌਜਵਾਨ ਸਭਾ ਫਗਵਾੜਾ ਅਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਅੱਜ ਭੈਣ ਭਰਾ ਦੇ ਪਿਆਰ ਤੇ ਸਨੇਹ ਦਾ ਪ੍ਰਤੀਕ ਪਵਿੱਤਰ ਤਿਉਹਾਰ ਰੱਖੜੀ ਗੁਰੂ ਨਾਨਕ ਮਿਸ਼ਨ ਨੇਤਰਹੀਣ ਅਤੇ ਬਿਰਧ ਆਸ਼ਰਮ ਸਪਰੋੜ ਵਿਖੇ ਮਨਾਇਆ ਗਿਆ। ਇਸ ਮੌਕੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਸਭਾ ਦੇ ਮੈਂਬਰਾਂ ਨੇ ਨੇਤਰਹੀਣ ਕੁੜੀਆਂ ਨਾਲ ਭਰਪੂਰ ਪਿਆਰ ਤੇ ਸਤਿਕਾਰ ਨਾਲ ਰੱਖੜੀ ਬੰਨ੍ਹ ਕੇ ਉਹਨਾਂ ਨੂੰ ਤੋਹਫੇ ਭੇਂਟ ਕੀਤੇ। ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸੋਮ ਪ੍ਰਕਾਸ਼ ਕੈਂਥ, ਸਾਬਕਾ ਕੇਂਦਰੀ ਮੰਤਰੀ, ਭਾਰਤ ਸਰਕਾਰ ਨੇ ਸ਼ਿਰਕਤ ਕੀਤੀ। ਵਿਸ਼ੇਸ਼ ਮਹਿਮਾਨਾਂ ਵਿੱਚ ਅਵਤਾਰ ਸਿੰਘ ਮੰਡ, ਕੌਮੀ ਸਕੱਤਰ ਭਾਜਪਾ, ਅਲਾਇੰਸ ਇੰਟਰਨੈਸ਼ਨਲ ਡਾਇਰੈਕਟਰ ਜਤਿੰਦਰ ਸਿੰਘ ਕੁੰਦੀ, ਸਮਾਜ ਸੇਵਕ ਰਣਜੀਤ ਮੱਲਣ, ਸਤਨਾਮ ਸਿੰਘ ਰਾਣਾ ਜੱਸੀ ਸਟੀਲ ਅਤੇ ਪਰਮਜੀਤ ਸਿੰਘ ਪ੍ਰਧਾਨ ਆਸ਼ਰਮ ਵੀ ਹਾਜ਼ਰ ਰਹੇ। ਮੁੱਖ ਮਹਿਮਾਨਾਂ ਨੇ ਸਭ ਦੇ ਇਸ ਮਨੁੱਖਤਾ ਭਰੇ ਉਪਰਾਲੇ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੇ ਤਿਉਹਾਰ ਜਦੋਂ ਸਮਾਜ ਦੇ ਅਨਾਥ, ਨੇਤਰਹੀਣ ਜਾਂ ਬਜ਼ੁਰਗਾਂ ਨਾਲ ਮਨਾਏ ਜਾਂਦੇ ਹਨ, ਤਾਂ ਇਹ ਨਾ ਸਿਰਫ ਉਹਨਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਂਦੇ ਹਨ, ਸਗੋਂ ਮਨੁੱਖਤਾ ਦੇ ਰਿਸ਼ਤਿਆਂ ਨੂੰ ਵੀ ਮਜ਼ਬੂਤ ਕਰਦੇ ਹਨ। ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਕਿਹਾ ਕਿ ਸਭਾ ਹਮੇਸ਼ਾ ਸਮਾਜ ਦੇ ਹਰ ਵਰਗ ਨਾਲ ਤਿਉਹਾਰ ਮਨਾਉਣ ਲਈ ਵਚਨਬੱਧ ਹੈ ਅਤੇ ਅੱਗੇ ਵੀ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਾਰੀ ਰਹਿਣਗੀਆਂ। ਇਸ ਮੌਕੇ ਬਾਬਾ ਮੁਖਤਿਆਰ ਸਿੰਘ ਮੈਨੇਜਰ, ਸਮਾਜ ਸੇਵਕ ਮਦਨ ਲਾਲ ਕੋਰੋਟਾਨੀਆ, ਜਨਰਲ ਸਕੱਤਰ ਡਾਕਟਰ ਵਿਜੇ ਕੁਮਾਰ, ਜਸ਼ਨ ਮਹਿਰਾ, ਮਨਦੀਪ ਬਾਸੀ, ਖਜ਼ਾਨਚੀ ਡਾਕਟਰ ਕੁਲਦੀਪ ਸਿੰਘ, ਨਰਿੰਦਰ ਸੈਣੀ, ਗੁਲਸ਼ਨ ਕਪੂਰ, ਪਰਮਜੀਤ ਰਾਏ, ਗਣੇਸ਼ ਆਦਿ ਹਾਜ਼ਰ ਰਹੇ। ਤੁਸੀਂ ਦੇਖ ਰਹੇ ਹੋ AAYEENA TV ਤੋਂ ਭੰਡਾਰੀ ਦੀ ਰਿਪੋਰਟ।
ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਗੁਰੂ ਨਾਨਕ ਮਿਸ਼ਨ ਨੇਤਰਹੀਣ ਤੇ ਬਿਰਧ ਆਸ਼ਰਮ ਸਪਰੋੜ ਵਿਖੇ ਸਾਡੇ ਪ੍ਰਧਾਨ ਸਪਰੋੜ ਦੇ ਪਰਮਜੀਤ ਸਿੰਘ ਜੀ ਔਰ ਨਾਲ ਨਾਲ ਸਾਡੇ ਅਵਤਾਰ ਸਿੰਘ ਜੀ ਮੰਡ ਔਰ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਮੁੱਖ ਮਹਿਮਾਨ ਵਜੋਂ ਪਹੁੰਚੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਕੈਂਥ, ਉਹਨਾਂ ਦੇ ਨਾਲ ਦਰਜਾ ਬਦਰਜਾ ਮੈਂਬਰ ਸਾਹਿਬਾਨ, ਜਿਨ੍ਹਾਂ ਸਾਰੇ ਮੈਂਬਰਾਂ ਦਾ ਔਰ ਨੇਤਰਹੀਣ ਕੁੜੀਆਂ ਦੇ ਨਾਲ ਜਿਹੜਾ ਅੱਜ ਰੱਖੜੀ ਦਾ ਤਿਉਹਾਰ ਮਨਾਇਆ ਗਿਆ। ਔਰ ਕਾਫੀ ਲੰਬੇ ਸਮੇਂ ਤੋਂ ਜਿਹੜੀ ਸਭਾ ਆ, ਉਹ ਇਸ ਆਸ਼ਰਮ ਵਿਖੇ ਹੀ ਜਿਹੜਾ ਰੱਖੜੀ ਦਾ ਤਿਉਹਾਰ ਆ, ਚਾਹੇ ਲੋਹੜੀ ਦਾ ਤਿਉਹਾਰ ਆ, ਮਨਾਉਂਦੀ ਆ ਰਹੀ ਆ। ਤੇ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਆਪਣੇ ਤਿਉਹਾਰ ਆ, ਚਾਹੇ ਜਨਮ ਦਿਨ ਆ, ਚਾਹੇ ਉਹ ਇਸ ਨੇਤਰਹੀਣ ਆਸ਼ਰਮ ਵਿਖੇ ਮਨਾਓ ਔਰ ਜਿਹੜਾ ਆ ਬੱਚਿਆਂ ਨੂੰ ਆਸ਼ੀਰਵਾਦ ਦਿਓ। ਔਰ ਆਸ ਕਰਦੇ ਹਾਂ ਸ਼ਹਿਰ ਵਾਸੀਆਂ ਤੋਂ ਵੀ ਵੀ ਅਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ ਔਰ ਇਹ ਜਿਹੜੀ ਸਭਾ ਆ, ਉਹ ਇਸੇ ਤਰ੍ਹਾਂ ਹੀ ਤੁਹਾਡੇ ਆਸ਼ੀਰਵਾਦ ਸਦਕਾ ਅਗਾਂਹ ਤੋਂ ਵੀ ਜਿਹੜੇ ਆ ਪ੍ਰੋਗਰਾਮ ਉਲੀਕਦੀ ਰਹੂਗੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਆਸ਼ਰਮ ਸਪਰੋੜ ਵਿਖੇ ਸਰਬ ਨੌਜਵਾਨ ਸਭਾ ਵੱਲੋਂ ਇੱਕ ਬਹੁਤ ਹੀ ਵਧੀਆ ਦਿਹਾੜਾ, ਰੱਖੜੀ ਦਾ ਦਿਹਾੜਾ ਮਨਾਉਣ ਵਾਸਤੇ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਸਾਡੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਵਿਸ਼ੇਸ਼ ਤੌਰ ਤੇ ਆਏ ਆ। ਇੱਥੋਂ ਦੀ ਇਸ ਆਸ਼ਰਮ ਦੀ ਸਭਾ ਨੇ ਵੀ ਬਹੁਤ ਵਧੀਆ ਸਹਿਯੋਗ ਕੀਤਾ। ਭੈਣਾਂ ਦੇ ਰੱਖੜੀਆਂ ਬੰਨ੍ਹੀਆਂ ਗਈਆਂ ਔਰ ਭੈਣਾਂ ਨੇ ਵੀ ਆਪਣਾ ਜਿਹੜਾ ਪਿਆਰ ਸਤਿਕਾਰ ਆ, ਉਹ ਸਾਰਾ ਇੱਕ ਦੂਜੇ ਨਾਲ ਸ਼ੇਅਰ ਕੀਤਾ। ਮੈਂ ਸਭਾ ਦਾ ਵੀ ਧੰਨਵਾਦੀ ਹਾਂ ਵੀ ਇਹ ਸਦਾ ਹੀ ਅਜਿਹੇ ਉਪਰਾਲੇ ਕਰਦੀ ਰਹਿੰਦੀ ਹੈ, ਚਾਹੇ ਉਹ ਤੀਆਂ ਦਾ ਤਿਉਹਾਰ ਹੋਵੇ ਜਾਂ ਰੱਖੜੀਆਂ ਦਾ ਤਿਉਹਾਰ ਹੋਵੇ। ਬਹੁਤ ਹੀ ਸਤਿਕਾਰ ਦੇ ਨਾਲ ਅੱਜ ਇੱਥੇ ਇਹ ਦਿਹਾੜਾ ਮਨਾਇਆ ਗਿਆ ਔਰ ਅਸੀਂ ਆਸ ਵੀ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਭਾ, ਪਰਮਾਤਮਾ ਇਹਨਾਂ ਤੇ ਕਿਰਪਾ ਕਰੇ, ਇੱਦਾਂ ਹੀ ਜਿਹੜੇ ਇਤਿਹਾਸਕ ਦਿਹਾੜੇ ਆ, ਉਹ ਇਹ ਮਨਾਉਂਦੇ ਰਹਿਣ। ਅੱਜ ਵਾਸਤੇ ਵੀ ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ।
ਸ੍ਰੀ ਸੋਮ ਪ੍ਰਕਾਸ਼ ਜੀ, ਮੰਚ ਤੇ ਬੈਠੇ ਫਗਵਾੜਾ ਦੇ ਬਹੁਤ ਹੀ ਸੂਝਵਾਨ ਲੀਡਰ ਸਾਹਿਬਾਨ, ਸਾਹਮਣੇ ਬੈਠੇ ਮੇਰੀਆਂ ਭੈਣਾਂ, ਮਾਤਾਓ, ਭਰਾਵੋ ਅਤੇ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਤੇ ਸਮੂਹ ਮੈਂਬਰ ਸਾਹਿਬਾਨ, ਅੱਜ ਬੜਾ ਪਵਿੱਤਰ ਦਿਹਾੜਾ ਹੈ। ਸਮੂਹ ਸਾਰੇ ਹਿੰਦੁਸਤਾਨ ਦੇ ਵਿੱਚ ਰੱਖੜੀ ਦਾ ਤਿਉਹਾਰ ਬੜੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਭੈਣਾਂ ਇਸ ਤਿਉਹਾਰ ਨੂੰ ਇੱਕ ਸਾਲ ਵੇਟ ਕਰਦੀਆਂ ਹਨ ਤੇ ਅਸੀਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਣਾ ਹੈ। ਸੋ ਅੱਜ ਸਾਰੇ ਮੈਂਬਰ ਸਰਬ ਨੌਜਵਾਨ ਸਭਾ ਦੇ ਤੇ ਸ਼ਹਿਰ ਦੇ ਪਤਵੰਤੇ ਸੱਜਣ ਕੇਂਦਰੀ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ ਦੇ ਨਾਲ ਅੱਜ ਇੱਥੇ ਆਏ ਹਾਂ। ਇਹ ਜਿਹੜੀਆਂ ਸਾਡੀਆਂ ਭੈਣਾਂ ਹਨ, ਇਹਨਾਂ ਤੋਂ ਰੱਖੜੀ ਬਣਾ ਕੇ ਅਸੀਂ ਇਹਨਾਂ ਦਾ ਜਿਹੜਾ ਮਾਣ ਰੱਖਾਂਗੇ, ਕਿਉਂਕਿ ਇੱਥੇ ਉਹੀ ਬੰਦਾ ਆਉਂਦਾ ਹੈ ਜਿਹੜਾ ਇਹ ਦੁੱਖ ਦਰਦ ਨੂੰ ਜਾਣਦਾ ਹੈ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਤੰਦਰੁਸਤੀ, ਸਿਹਤਯਾਬੀ ਬਖਸ਼ਿਸ਼ ਕਰੇ ਅਤੇ ਇੱਦਾਂ ਹੀ ਦੁਬਾਰਾ ਫੇਰ ਇੱਦਾਂ ਦੇ ਪ੍ਰੋਗਰਾਮਾਂ ਦੇ ਉੱਤੇ ਸਾਨੂੰ ਆਉਣ ਦਾ ਸੱਦਾ ਦਿੱਤਾ ਜਾਂਦਾ ਤੇ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ। ਜੋ ਸਾਡੇ ਲਾਇਕ ਸੇਵਾ ਹੋਵੇ, ਅਸੀਂ ਤਨ ਮਨ ਧਨ ਦੇ ਨਾਲ ਇੱਥੇ ਜ਼ਰੂਰ ਆਣ ਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਵਿੱਤਰ ਸਥਾਨ ਤੇ ਸਰਬ ਨੌਜਵਾਨ ਸਭਾ ਵੱਲੋਂ ਬੜਾ ਪਵਿੱਤਰ ਤਿਉਹਾਰ ਰੱਖੜੀ ਦਾ ਮਨਾਉਣ ਦਾ ਇੱਥੇ ਫੈਸਲਾ ਕੀਤਾ, ਸ਼ਲਾਘਾਯੋਗ ਹੈ। ਸਰਬ ਨੌਜਵਾਨ ਸਭਾ, ਜਿਵੇਂ ਮੰਡ ਸਾਹਿਬ ਕਹਿ ਰਹੇ ਸੀ, ਬਹੁਤ ਕੰਮ ਕਰਦੀ ਆ। ਹਰ ਫੰਕਸ਼ਨ ਹੋਵੇ, ਕੋਈ ਚੰਗਾ ਕੰਮ ਹੋਵੇ, ਕਿਸੇ ਦੀ ਸੇਵਾ ਕਰਨੀ ਹੋਵੇ, ਕਿਸੇ ਦੇ ਬੱਚਿਆਂ ਦੀ ਪੜ੍ਹਾਈ ਦਾ ਹੋਵੇ, ਦਵਾਈਆਂ ਦਾ ਹੋਵੇ, ਹਰ ਤਰ੍ਹਾਂ ਦੇ ਪ੍ਰੋਜੈਕਟ ਕਰਦੇ ਨੇ। ਹਮੇਸ਼ਾ ਤਤਪਰ ਰਹਿੰਦੇ ਨੇ ਕਿਸੇ ਲੋੜਵੰਦ ਦੀ ਮਦਦ ਕਰਨ ਲਈ ਔਰ ਦਿਲੋਂ ਕਰਦੇ ਨੇ। ਇਹਨਾਂ ਦੇ ਨਾਲ ਸਾਰੇ ਸਾਥੀ ਜੁੜੇ ਨੇ, ਮੰਡ ਸਾਹਿਬ ਨੇ, ਕੁੰਦੀ ਸਾਹਿਬ ਨੇ, ਹੋਰ ਸਾਥੀ ਸਾਰੇ, ਸਾਰੇ ਸੇਵਾ ਦੀ ਭਾਵਨਾ ਨਾਲ ਕੰਮ ਕਰਦੇ ਨੇ। ਇਹ ਜਿਹੜਾ ਤਿਉਹਾਰ ਹੈ ਰੱਖੜੀ ਦਾ, ਬਹੁਤ ਪਿਆਰਾ ਤਿਉਹਾਰ ਹੈ। ਭੈਣ ਤੇ ਭਰਾ ਦੀ ਮੁਹੱਬਤ ਦਾ, ਪਿਆਰ ਦਾ। ਇੱਕ ਵਰ੍ਹਾ ਵੀ ਲੜਕੀਆਂ ਆਪਣੇ ਉਡੀਕਦੀਆਂ, ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਣਾ, ਔਰ ਉੱਧਰੋਂ ਵੀ ਉਡੀਕ ਹੁੰਦੀ ਭਰਾ ਨੂੰ, ਮੇਰੀ ਭੈਣ ਨੇ ਰੱਖੜੀ ਬੰਨ੍ਹਣ ਆਉਣਾ। ਇੱਕ ਪਵਿੱਤਰ ਤਿਉਹਾਰ ਸਾਰੇ ਦੇਸ਼ 'ਚ ਮਨਾਇਆ ਜਾਂਦਾ ਹੈ ਔਰ ਪਿਆਰ ਦੇ ਨਾਲ, ਸਤਿਕਾਰ ਨਾਲ ਮਨਾਉਂਦੇ ਨੇ। ਅੱਜ ਸਰਬ ਨੌਜਵਾਨ ਸਭਾ ਵੱਲੋਂ ਇੱਥੇ ਆਯੋਜਿਤ ਕੀਤਾ ਗਿਆ। ਬਹੁਤ ਚੰਗੇ ਕੰਮ ਸੁਖਵਿੰਦਰ ਜੀ ਤੁਸੀਂ ਕਰਦੇ ਹੋ। ਮੈਂ ਕਦੇ ਨਾ ਤਾਂ ਕਦੇ ਐਮਪੀ ਦੇ ਤੌਰ ਤੇ, ਨਾ ਐਮਐਲਏ ਦੇ ਤੌਰ ਤੇ, ਨਾ ਮੰਤਰੀ ਦੇ ਤੌਰ ਤੇ ਇਸ ਸੰਸਥਾ ਨਾਲ ਜੁੜਿਆ। ਇੱਕ ਮੈਂਬਰ ਵਜੋਂ ਤੁਹਾਡੇ ਕੋਲ ਆਉਂਦਾ। ਇਸ ਕਰਕੇ ਇਹ ਐਡਰੈਸ ਕਰਨਾ ਵੀ ਮੈਂ ਕੇਂਦਰੀ ਮੰਤਰੀ ਰਿਹਾ, ਫਲਾਂ ਰਿਹਾ, ਮੈਂ ਤਾਂ ਇੱਕ ਤੁਹਾਡਾ ਮੈਂਬਰ ਹਾਂ।
ਸੇਵਾ ਦੀ ਭਾਵਨਾ 'ਚ ਕੋਈ ਹਿੱਸਾ ਪਾ ਸਕੇ, ਸਾਰਿਆਂ ਦੀ ਯਤਨ ਹੋਣਾ ਚਾਹੀਦਾ ਹੈ ਔਰ ਕੁਝ ਵੀ ਕਰ ਸਕੀਏ। ਸਾਡੀ ਹਮੇਸ਼ਾ ਤਤਪਰਤਾ ਰਹਿਣੀ ਚਾਹੀਦੀ ਹੈ ਕਿ ਅਸੀਂ ਲੋੜਵੰਦਾਂ ਲਈ ਕੀ ਕਰ ਸਕਦੇ ਹਾਂ। ਲੋੜਵੰਦ ਸਮਾਜ ਲਈ ਬਹੁਤ ਪਰਮਾਤਮਾ ਦੀ ਕਿਰਪਾ ਹੈ ਕਿ ਸਾਨੂੰ ਇਸ ਕਾਬਲ ਬਣਾਇਆ, ਅਸੀਂ ਕਿਸੇ ਦੀ ਸੇਵਾ ਕਰ ਸਕਦੇ ਹਾਂ। ਜੇ ਸਾਨੂੰ ਮੰਗਣ ਵਾਲੇ ਬਣਾਉਂਦਾ, ਫਿਰ ਵੀ ਅਸੀਂ ਮੰਗਣ ਲੱਗ ਜਾਣਾ ਸੀ। ਇਹ ਰੱਬ ਨੇ ਮਿਹਰ ਕੀਤੀ ਸਾਡੇ ਤੇ ਸਾਰਿਆਂ ਤੇ, ਅਸੀਂ ਕੋਈ ਚੰਗਾ ਕੰਮ, ਕਿਸੇ ਦੀ ਸੇਵਾ ਕਰ ਸਕਦੇ ਹਾਂ। ਇਹਦਾ ਸੇਵਾ ਦਾ ਕੋਈ ਹੰਕਾਰ ਵੀ ਨਹੀਂ ਹੋਣਾ ਚਾਹੀਦਾ। ਸੇਵਾ ਲੋੜਵੰਦ ਦੀ ਕਰਕੇ ਆਪਣੇ ਮਨ ਦੀ ਸੰਤੁਸ਼ਟੀ, ਖੁਸ਼ੀ ਹੋਣੀ ਚਾਹੀਦੀ ਹੈ, ਨਾ ਕਿ ਮੈਂ ਬੜਾ ਮਦਦ ਕਰਨ ਸੁਸਾਇਟੀ ਨੂੰ ਮੈਂ ਚਲਾ ਰਿਹਾ, ਐਸਾ ਕੁਛ ਨਹੀਂ ਹੈ। ਰੱਬ ਦੀ ਕਿਰਪਾ ਸਾਡੇ ਸਾਰਿਆਂ ਦੇ, ਸੁਖਵਿੰਦਰ ਜੀ, ਸਾਨੂੰ ਇਸ ਕਾਬਿਲ ਕੀਤਾ ਕਿ ਅਸੀਂ ਕਿਸੇ ਦੇ ਹੱਥ ਕਿਸੇ ਨੂੰ ਕੁਛ ਦੇ ਸਕਦੇ ਹਾਂ। ਇਹ ਸੰਸਥਾ ਇਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹੇ ਔਰ ਜਿੱਥੇ ਅਸੀਂ ਬੈਠੇ ਹਾਂ ਨੇਤਰਹੀਣ ਆਸ਼ਰਮ, ਬਹੁਤ ਵਧੀਆ ਕੰਮ, ਬਹੁਤ ਹੀ ਉੱਤਮ ਕੰਮ ਸੇਵਾ ਦੇ ਵਿੱਚ ਲੱਗੇ ਹੋਏ ਨੇ। ਪਰਮਾਤਮਾ ਕਰੇ ਇਹ ਸੇਵਾ 'ਚ ਹੋਰ ਸਫਲ ਹੋਣ, ਅਸੀਂ ਆਪਣਾ ਯੋਗਦਾਨ ਇਸ ਪਾ ਸਕੀਏ। ਬਹੁਤ ਬਹੁਤ ਮਿਹਰਬਾਨੀ।
ਗੁਰੂ ਘਰ ਦੇ ਵਿੱਚ ਸਾਡੇ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਕੇਂਦਰੀ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਵਿਸ਼ੇਸ਼ ਤੌਰ ਤੇ ਆਏ ਆ। ਉਹਨਾਂ ਦੇ ਨਾਲ ਕੁੰਦੀ ਸਾਹਿਬ, ਮੱਲਨ ਸਾਹਿਬ, ਬਾਕੀ ਸਾਰੇ ਮੇਰੇ ਸਤਿਕਾਰਯੋਗ ਪ੍ਰਧਾਨ ਜੀ ਸੁਖਵਿੰਦਰ ਜੀ, ਇੱਥੋਂ ਦੀ ਕਮੇਟੀ ਔਰ ਸਾਹਮਣੇ ਬੈਠੀਆਂ ਮੇਰੀਆਂ ਮਾਤਾਵਾਂ, ਭੈਣਾਂ, ਬੱਚੇ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਲੈ ਕੇ ਜੋ ਸਾਡੇ ਸਮਾਜ ਦੇ ਅੰਦਰ ਸਦੀਆਂ ਤੋਂ ਚੱਲਿਆ ਆ ਰਿਹਾ ਇੱਕ ਪਵਿੱਤਰ ਤਿਉਹਾਰ ਆ, ਉਹਦੇ ਸੰਬੰਧੀ ਮਨਾਉਣ ਸੰਬੰਧੀ ਅੱਜ ਇੱਥੇ ਸਾਰੇ ਜਣੇ ਇਕੱਤਰ ਹੋਏ ਆ। ਇਹਦੇ ਸੰਬੰਧੀ ਬਾਬਾ ਬਕਾਲਾ ਦੇ ਵਿੱਚ ਰੱਖੜ ਪੁੰਨਿਆ ਦਾ ਮੇਲਾ ਵੀ ਲੱਗਦਾ। ਇੱਥੋਂ ਪਤਾ ਲੱਗਦਾ ਵੀ ਇਹਦਾ ਇਤਿਹਾਸ ਕਿਤੇ ਨਾ ਕਿਤੇ ਬਹੁਤ ਵੱਡਾ ਆ ਔਰ ਇਸ ਇਤਿਹਾਸ ਨੂੰ ਨਾਲ ਲੈ ਕੇ ਚੱਲਣਾ ਔਰ ਤੁਹਾਡੇ ਵਿਚਕਾਰ ਸਦਾ ਸਾਨੂੰ ਲੈ ਕੇ ਆਉਂਦੇ ਰਹਿਣਾ, ਇਸ ਸਭਾ ਦੇ ਅਸੀਂ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਮੇਰੇ ਨਗਰ ਦੇ ਗੁਆਂਢ ਪਿੰਡ ਆ ਔਰ ਇਹ ਬਹੁਤ ਵਧੀਆ ਇੱਥੇ ਅਰੇਂਜਮੈਂਟਸ ਆ। ਜਿਹੜੇ ਵੀ ਲੋੜਵੰਦ ਵਿਅਕਤੀ ਹੈਗੇ ਆ, ਉਹਨਾਂ ਦੀ ਸਹੀ ਲੋੜ ਜਿਹੜੀ ਆ ਉਹ ਇੱਥੇ ਸਤਿਕਾਰ ਦੇ ਨਾਲ ਪੂਰੀ ਕੀਤੀ ਜਾਂਦੀ ਆ। ਬਹੁਤ ਸਾਰੀ ਜਗ੍ਹਾ ਮੈਂ ਹੋਰ ਵੀ ਜਾ ਕੇ ਦੇਖਿਆ, ਜਿਹੜੇ ਆਸ਼ਰਮ ਚੱਲਦੇ ਹੈਗੇ ਆ, ਉਹ ਰੱਖੇ ਭਾਵੇਂ ਉਹਨਾਂ ਨੇ ਹੈਗੇ ਆ, ਪਰ ਸਤਿਕਾਰ ਦੇ ਨਾਲ ਕਿਸੇ ਦੀ ਲੋੜ ਪੂਰੀ ਕਰਨੀ, ਉਹ ਇੱਥੇ ਮੈਂ ਪਹਿਲੀ ਵਾਰੀ ਦੇਖਦਾ ਆ ਵੀ ਇੱਥੇ ਇੱਦਾਂ ਦਾ ਮਾਹੌਲ ਕਿਤੇ ਹੋਰ ਨਹੀਂ ਹੈ। ਸੋ ਅਸੀਂ ਇਸ ਕਮੇਟੀ ਦੇ ਵੀ ਧੰਨਵਾਦੀ ਹਾਂ, ਇਹ ਜਿਹੜੀ ਇਹਨੂੰ ਰਨ ਕਰਦੀ ਆ, ਔਰ ਇਸ ਸਭਾ ਦੇ ਵੀ ਧੰਨਵਾਦੀ ਹਾਂ ਵੀ ਜਿਹੜੇ ਇੱਦਾਂ ਦੇ ਪ੍ਰੋਗਰਾਮ ਉਲੀਕਦੀ ਆ, ਕਿਉਂਕਿ ਸਭਾ ਜਿਹੜੀ ਆ ਇਹ ਕੱਲ੍ਹ ਪਰਸੋਂ ਵੀ ਇਹਨਾਂ ਨੇ ਤੀਆਂ ਦਾ ਤਿਉਹਾਰ ਵੀ ਮਨਾਇਆ, ਅੱਜ ਰੱਖੜ ਪੁੰਨਿਆ ਦਾ ਵੀ ਮਨਾਇਆ। ਮੇਰੇ ਹਿਸਾਬ ਨਾਲ ਤਾਂ ਇਹਨਾਂ ਦਾ ਹਫ਼ਤੇ ਦਾ ਇੱਕ ਪ੍ਰੋਗਰਾਮ ਜਿਹੜਾ ਆ ਉਹ ਲਗਭਗ ਐਵਰੇਜ ਨਿਕਲ ਜਾਣੀ ਆ। ਇੱਦਾਂ ਦੇ ਪ੍ਰੋਗਰਾਮ ਨੂੰ ਉਲੀਕਦੇ ਰਹਿਣਾ, ਚਲਾਈ ਜਾਣਾ ਬਹੁਤ ਵੱਡਾ ਉਪਰਾਲਾ ਆ। ਅਸੀਂ ਇਸ ਸਭਾ ਨੂੰ ਵੀ ਧੰਨਵਾਦ ਵੀ ਕਰਦੇ ਹਾਂ ਔਰ ਇਹਨਾਂ ਨੂੰ ਸ਼ਾਬਾਸ਼ ਵੀ ਦਿੰਦੇ ਹਾਂ ਵੀ ਐਡਾ ਉਪਰਾਲਾ ਕਰਨਾ ਕੋਈ ਸੌਖੀ ਚੀਜ਼ ਨਹੀਂ ਹੁੰਦੀ। ਸੋ ਇਸ ਸਭਾ ਦੇ ਅਸੀਂ ਤਾਂ ਮੈਂਬਰ ਹਾਂ ਛੋਟੇ ਜਿਹੇ। ਪ੍ਰਧਾਨ ਜੀ ਨੂੰ ਬਹੁਤ ਬਹੁਤ ਵਧਾਈ ਆ ਅੱਜ ਦੇ ਪ੍ਰੋਗਰਾਮ ਦੀ ਤੁਹਾਨੂੰ।
ਗੁਰੂ ਸਾਹਿਬ ਦਾ ਖਾਲਸਾ, ਸਾਧ ਸੰਗਤ ਜੀ, ਸਾਰੇ ਹਾਜ਼ਰੀ ਲਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਤੀ ਸਤਿਕਾਰਯੋਗ ਹਲਕੇ ਦੇ ਮੰਤਰੀ ਸਾਹਿਬ ਸ੍ਰੀ ਸੋਮ ਪ੍ਰਕਾਸ਼ ਜੀ, ਉਹਨਾਂ ਦੇ ਨਾਲ ਸਤਿਕਾਰਯੋਗ ਮੇਰੇ ਛੋਟੇ ਵੀਰ ਅਵਤਾਰ ਸਿੰਘ ਜੀ ਮੰਡ ਸਾਹਿਬ ਅਤੇ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਜੀ, ਜਿਹੜੇ ਕਿ ਅੱਜ ਰੱਖੜੀ ਦੇ ਤਿਉਹਾਰ ਤੇ ਆਸ਼ਰਮ ਵਿੱਚ ਪਹੁੰਚੇ ਨੇ ਆਪਣੇ ਸੇਵਾਦਾਰਾਂ ਨਾਲ, ਆਪਣੇ ਪ੍ਰਬੰਧਕਾਂ ਨਾਲ। ਇੱਦਾਂ ਹੀ ਕੋਈ ਵੀ ਪ੍ਰੋਗਰਾਮ ਹੋਵੇ ਦੀਵਾਲੀ ਦਾ, ਦੁਸਹਿਰੇ ਦਾ, ਤੇ ਇਹ ਬਹੁਤ ਵੱਡੇ ਲੈਵਲ ਦੇ ਉੱਤੇ ਆਸ਼ਰਮ ਨਾਲ ਜੁੜੇ ਹੋਏ ਨੇ। ਨਵੇਂ ਨਵੇਂ ਚਿਹਰੇ ਲੈ ਕੇ ਇੱਥੇ ਆਸ਼ਰਮ ਨਾਲ ਜੋੜਦੇ ਰਹਿੰਦੇ ਨੇ। ਮੈਂ ਸਾਰਿਆਂ ਦਾ ਆਸ਼ਰਮ ਵਿੱਚ ਪਹੁੰਚਣ ਤੇ ਰੱਖੜੀ ਦੇ ਤਿਉਹਾਰ ਨੂੰ ਮਨਾਉਂਦਿਆਂ ਹੋਇਆਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਾਰੀ ਸੰਗਤ ਦਾ ਚੱਲਿਆ ਹੋਇਆ ਕਦਮ ਕਦਮ ਸਾਡੇ ਸਿਰ ਮੱਥੇ ਤੇ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਕਿ ਜਿੱਦਾਂ ਤੁਸੀਂ ਇਹ 35-40 ਸਾਲ ਤੋਂ ਆਸ਼ਰਮ ਦੀ ਸੇਵਾ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਅੱਗੇ ਤੋਂ ਵੀ ਆਸ਼ਰਮ ਦੇ ਪ੍ਰਬੰਧਕਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸੇ ਤਰ੍ਹਾਂ ਇਹ ਸੇਵਾਵਾਂ ਨਿਭਾਉਂਦੇ ਰਹੋ। ਤੇ ਕਿਤੇ ਵੀ ਸਮਾਜ ਵਿੱਚ ਕੋਈ ਨੇਤਰਹੀਣ ਬੱਚੀ ਹੋਵੇ, ਕੋਈ ਨੇਤਰਹੀਣ ਬੱਚਾ ਹੋਵੇ, ਕੋਈ ਯਤੀਮ ਬੱਚਾ ਹੋਵੇ, ਕੋਈ ਗਰੀਬ ਬੱਚਾ ਹੋਵੇ, ਉਹਨੂੰ ਬਾਬੇ ਨਾਨਕ ਦੇ ਘਰ ਵਿੱਚ ਆਸਰਾ ਮਿਲਿਆ ਹੋਇਆ। ਭਾਵੇਂ ਕਿ ਪ੍ਰਬੰਧਕ ਕਮੇਟੀ ਵਿੱਚ ਇੱਦਾਂ ਹੌਲੀ ਹੌਲੀ ਬੰਦੇ ਬਦਲਦੇ ਰਹਿੰਦੇ ਨੇ, ਪਰ ਇਹ ਪ੍ਰਬੰਧ ਪਰਮਾਤਮਾ ਆਪ ਹੀ ਚਲਾਉਂਦਾ। ਇਸ ਵੇਲੇ ਸਤਿਕਾਰਯੋਗ ਸਾਡੇ ਵੀਰ ਪਰਮਜੀਤ ਸਿੰਘ ਜੀ ਮਾਨ ਸਾਹਿਬ ਤਕਰੀਬਨ 4-5 ਸਾਲ ਤੋਂ ਕੈਨੇਡਾ ਛੱਡ ਕੇ ਇੱਥੇ ਉਹ ਵੀ ਸੇਵਾ ਵਿੱਚ ਜੁਟੇ ਹੋਏ ਨੇ। ਦਾਸ ਤਕਰੀਬਨ ਤੁਹਾਡੇ ਚਰਨਾਂ ਵਿੱਚ 35 ਸਾਲ ਹੋ ਗਏ ਨੇ ਸੇਵਾ ਵਿੱਚ ਲੱਗਿਆ ਹੋਇਆਂ ਨੂੰ, ਔਰ ਤੁਹਾਡੇ ਸਹਿਯੋਗ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ। ਕੋਈ ਵੀ ਬੰਦਾ ਇਕੱਲਾ ਕੋਈ ਕਾਰਜ ਨਹੀਂ ਕਰਦਾ। ਮੈਂ ਸੁਖਵਿੰਦਰ ਵੀਰ ਜੀ ਨਾਲ ਹੁਣੇ ਗੱਲ ਚੱਲ ਰਹੀ ਸੀ ਦਫ਼ਤਰੇ, ਇਹ ਕਹਿੰਦੇ ਜਿੱਦਾਂ ਦਾ ਤੁਹਾਡਾ ਮਿਸ਼ਨ ਆ ਉੱਦਾਂ ਦਾ ਸਾਡਾ ਮਿਸ਼ਨ ਆ। ਪਹਿਲਾਂ ਲੋਕੀ ਲੱਤਾਂ ਖਿੱਚਣ ਵਾਲੇ ਬੜੇ ਆ ਜਾਂਦੇ ਨੇ ਵੀ ਇੱਥੇ ਆਹ ਕਰ ਦੇਣਾ ਇਹਨਾਂ ਨੇ, ਉਹ ਕਰ ਦੇਣਾ। ਮੈਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਕਿਸੇ ਮੰਜ਼ਿਲ ਤੇ ਪਹੁੰਚਣਾ ਨਾ, ਤੇ ਫਿਰ ਪਿੱਛਾ ਨਾ ਦੇਖੋ, ਫਿਰ ਤੇ ਬਸ ਤੁਰੇ ਰਹੋ। ਜੇ ਤੁਸੀਂ ਤੁਰੇ ਰਹੋਗੇ ਤੇ ਕਾਮਯਾਬ ਹੋਵੋਗੇ। ਜੇ ਕਿਸੇ ਦੀ ਲੱਤ ਖਿੱਚਿਆ ਤੁਸੀਂ ਰੁਕ ਗਏ ਤੇ ਤੁਸੀਂ ਮੰਜ਼ਿਲ ਨੂੰ ਨਹੀਂ ਤੈਅ ਕਰ ਪਾਓਗੇ। ਇਸ ਕਰਕੇ ਤੁਹਾਡੀ ਕਿਰਪਾ ਨਾਲ ਜਦੋਂ ਇੱਥੇ ਵੀ ਨੀਂਹ ਪੱਥਰ ਰੱਖਿਆ, ਇੱਥੇ ਸਾਡੇ ਇਲਾਕੇ ਦੇ ਲੋਕ ਕੁਝ ਕਹਿੰਦੇ ਰਹੇ ਵੀ ਇੱਥੇ ਚਾਰ ਬੰਦੇ ਨੇਤਰਹੀਣ ਇਕੱਠੇ ਹੋ ਗਏ, ਇਹਨਾਂ ਨੇਤਰਹੀਣਾਂ ਨੂੰ ਕੋਈ ਕੀ ਕਰ ਸਕਦੇ ਆ? ਤੁਹਾਡੇ ਸਾਹਮਣੇ ਨੇਤਰਹੀਣਾਂ ਨੇ ਕੀ ਕਰਕੇ ਵਿਖਾ ਦਿੱਤਾ। ਕੋਈ ਅੱਜ ਤੱਕ ਦੁਨੀਆ ਤੇ ਉਦਾਹਰਨ ਨਹੀਂ ਮੈਨੂੰ ਉਮੀਦ ਹੋਣੀ ਜਿਹੜੇ ਨੇਤਰਹੀਣਾਂ ਨੇ ਕੁਝ ਕਰਕੇ ਵਿਖਾਇਆ ਹੋਵੇ। ਬਹੁਤ ਵੱਡੀ ਗੱਲ ਆ ਜਿਹੜੇ ਆਪ ਵਿਚਾਰੇ ਕਿਸੇ ਦੇ ਅਧੀਨ ਹੋਣ ਤੇ ਉਹ ਕਿਸੇ ਦਾ ਆਸਰਾ ਬਣ ਜਾਣ, ਇਹ ਦੁਨੀਆ ਦੇ ਉੱਤੇ ਇੱਕ ਅਲੌਕਿਕ ਜਿਹੀ ਗੱਲ ਹੋ ਜਾਂਦੀ ਆ। ਤੋ ਇਸ ਕਰਕੇ ਮੈਂ ਦੋਨੋਂ ਹੱਥ ਜੋੜ ਕੇ ਬੇਨਤੀ ਕਰੂੰਗਾ, ਅੱਗੇ ਵੀ ਮੰਤਰੀ ਸਾਹਿਬ ਨੂੰ ਜਿੰਨੀਆਂ ਅਸੀਂ ਬੇਨਤੀਆਂ ਕੀਤੀਆਂ ਨੇ, ਉਹਨਾਂ ਨੇ ਤਕਰੀਬਨ ਸਾਡੀਆਂ ਸਾਰੀਆਂ ਬੇਨਤੀਆਂ ਪ੍ਰਵਾਨ ਕੀਤੀਆਂ ਨੇ। ਮੈਂ ਦੱਸਾਂ ਤੇ ਕਾਫੀ ਟਾਈਮ ਲੱਗੂਗਾ, ਗਰਮੀ ਦਾ ਮੌਸਮ ਹੈ। ਅੱਗੇ ਤੋਂ ਵੀ ਉਹਨਾਂ ਤੋਂ ਆਸ ਰੱਖਦੇ ਹਾਂ ਇਸੇ ਤਰ੍ਹਾਂ ਕਿ